ਨੀਚੇ ਲਾਈਟਾਂ ਨੇ, ਉੱਪਰ ਇਹਦੇ ਫਰ ਨੇ। ਆ ਦੇਖੋ, ਫਰ ਇਹਦੇ ਖੁੱਲੇ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਜਿਵੇਂ ਆਪਾਂ ਪਿਛਲੇ ਵਲੌਗ ਵਿੱਚ ਤੁਹਾਨੂੰ ਦਿਖਾਇਆ ਸੀਗਾ, ਆਪਾਂ ਐਗਜੀਬਿਸ਼ਨ ਦੇ ਵਿੱਚ ਆਏ ਹੋਏ ਹਾਂ ਲੁਧਿਆਣੇ, ਤੇ ਉਹਦੇ ਵਿੱਚ ਆਪਾਂ ਹਾਲ ਨੰਬਰ ਇੱਕ ਦਿਖਾਇਆ ਸੀਗਾ। ਹੁਣ ਆਪਾਂ ਹਾਲ ਨੰਬਰ ਦੋ ਦੇ ਅੱਗੇ ਖੜੇ ਹਾਂ। ਇਹ ਐਗਜੀਬਿਸ਼ਨ ਹੈ ਜਿਹੜਾ ਕਾਫੀ ਵੱਡਾ ਹੈ ਤੇ ਇਹਦੇ ਦੋ ਤਿੰਨ ਪਾਰਟ ਆਉਣਗੇ, ਤੇ ਆਹ ਪਾਰਟ ਵਿੱਚ ਆਪਾਂ ਹਾਲ ਨੰਬਰ ਦੋ ਦਿਖਾਵਾਂਗੇ। ਇਹਦੇ ਵਿੱਚ ਕੀ ਕੀ ਹੈ ਉਹ ਸਾਰਾ ਆਪਾਂ ਅੰਦਰ ਜਾ ਕੇ ਦੇਖਦੇ ਹਾਂ। ਵੀਡੀਓ ਤੇ ਤੁਸੀਂ ਐਂਡ ਤੱਕ ਬਣੇ ਰਹੋ। ਇਹ ਹੈ ਹਾਲ ਨੰਬਰ ਦੋ ਐਗਜੀਬਿਸ਼ਨ ਦਾ। ਪਿਛਲੇ ਬਲੌਗ ਵਿੱਚ ਆਪਾਂ ਉਹ ਹਾਲ ਦਿਖਾਇਆ ਸੀਗਾ, ਹਾਲ ਨੰਬਰ ਇੱਕ। ਜਿਹਨੇ ਉਹਦੀ ਵੀਡੀਓ ਨਹੀਂ ਦੇਖੀ, ਪਿਛਲੀ ਵੀਡੀਓ ਦੇਖ ਸਕਦਾ, ਤੇ ਆਪਾਂ ਡਿਸਕ੍ਰਿਪਸ਼ਨ 'ਚ ਵੀ ਲਿੰਕ ਦਿੱਤਾ ਹੋਇਆ। ਤੇ ਚੱਲਦੇ ਹਾਂ ਹਾਲ ਨੰਬਰ ਦੋ ਦੇ ਵਿੱਚ। Welcome Ludhiana exhibition centre, hall number ਦੋ। ਤੇ ਇੱਥੇ ਆਪਾਂ ਚੱਲਦੇ ਹਾਂ, ਇਹਦੇ ਵਿੱਚ ਦੇਖਦੇ ਹਾਂ ਵੀ ਕੀ ਕੀ ਆਪਾਂ ਨੂੰ ਦੇਖਣ ਨੂੰ ਮਿਲਦਾ। ਕੀ ਆ ਬਾਈ ਅਮਰਤ ਇਹ ਹੈ?
ਸ਼ੀਸ਼ਾ ਕੱਟਦੇ ਬਾਈ ਜੀ, ਸ਼ੀਸ਼ਾ ਕੱਟਦੇ ਸ਼ੀਸ਼ਾ।
ਪੁੱਛ ਬਾਈ ਨੂੰ। ਆ ਇੱਥੇ ਕਾਫੀ ਵੱਡੀਆਂ ਵੱਡੀਆਂ ਮਸ਼ੀਨਾਂ ਨੇ, ਤੇ ਇੱਥੇ ਬਾਈ ਤੋਂ ਆਪਾਂ ਜਾਣਕਾਰੀ ਲੈਂਦੇ ਆ ਵੀ ਇਹ ਕੀ ਹੈ। ਦੇਖੋ, ਵੱਡੀਆਂ ਵੱਡੀਆਂ ਮਸ਼ੀਨਾਂ ਨੇ ਇਹ, ਤੇ ਇਹਦੇ ਉੱਪਰ ਕਟਰ ਲੱਗੇ ਹੋਏ ਨੇ। ਮੈਨੂੰ ਲੱਗਦਾ ਇਹ ਕਟਿੰਗ ਵਗੈਰਾ ਵਾਲੀਆਂ ਨੇ। ਆ ਦੇਖੋ, ਇਹਦੇ ਉੱਪਰ ਕਟਰ ਲੱਗਿਆ ਹੋਇਆ। ਕਟਿੰਗ ਵਾਲੀਆਂ ਨੇ ਹਨਾ, ਕਟਿੰਗ ਵਾਲੀਆਂ ਨੇ। ਜਿਵੇਂ ਆਪਣੇ ਉਹ ਨਹੀਂ ਹੁੰਦੇ ਲੱਕੜ ਵਾਲੀਆਂ ਮਸ਼ੀਨਾਂ ਕੱਟਣ ਵਾਲੀਆਂ, ਤੇ ਆਹ ਕਟਿੰਗ ਵਾਲੀ ਮਸ਼ੀਨ ਹੈ। ਬਾਕੀ ਹਾਂ, ਕਟਰ ਲੱਗਿਆ ਹੋਇਆ, ਬਾਈਆਂ ਨੇ ਕੱਟਿਆ ਵੀ ਹੋਇਆ।
ਕਟਿੰਗ ਵਾਲੀ ਨਾ ਦੇ ਕੱਟੇ ਦਾ ਹੋਇਆ। ਹੂੰ ਕਟਿੰਗ ਵਾਲੀਆਂ ਮਸ਼ੀਨਾਂ ਨੇ।
ਤੇ ਇੱਧਰ ਵੀ ਆਹ ਮਸ਼ੀਨ ਕਾਫੀ ਵੱਡੀ ਹੈ। ਚੱਲਦੇ ਹਾਂ ਹੁਣ ਅੱਗੇ। ਆਹ ਸਾਰਾ ਉਹਦੇ ਵਾਲਾ ਜਿਵੇਂ ਪੀ ਵੀ ਸੀ ਹੁੰਦੀ ਹੈ ਨਾ, ਟਾਈਲਾਂ ਵਾਲਾ, ਬੋਰਡ ਵਾਲਾ। ਇੱਥੇ ਆਹ ਹਿਸਾਬ, ਆਹ ਸਾਰਾ ਡੈਕੋਰੇਸ਼ਨ ਵਾਲਾ, ਜਿਵੇਂ ਸਨਮੈਕੇ ਨਹੀਂ ਹੁੰਦੇ ਆਪਣੇ ਅਲਮਾਰੀਆਂ ਦੇ ਉੱਪਰ ਲੱਗੇ ਹੋਏ ਡਿਫਰੈਂਟ ਡਿਫਰੈਂਟ, ਉਹ ਹੈ ਸਾਰਾ ਸਿਸਟਮ। ਆਹ ਵੀ ਸਾਰਾ Home Decoration ਵਾਲਾ, ਜਿਵੇਂ ਕੰਧਾਂ ਦੇ ਉੱਪਰ ਡੈਕੋਰੇਸ਼ਨ ਨਹੀਂ ਕੀਤੀ ਹੁੰਦੀ, ਉਹ ਸਾਰਾ ਹਿਸਾਬ ਕਿਤਾਬ। ਅੱਛਾ, ਇਹ ਅਲਮਾਰੀ ਹੈ ਬਾਈ?
इसे पेंट्री बोलते हैं सर। हाँ जी, ये डबल रो में है, अपने पास तो सिंगल रो भी मिल जाएगा।
ਪੈਂਟਰੀ, ਪੈਂਟਰੀ, ਠੀਕ ਹੈ, ਠੀਕ ਹੈ। ये ये किसके काम आती है ये, क्या रखने में?
जैसे कुछ बॉटल्स वगैरह रखना हो, जैसे वो रख रखा है हमने टाइप।
अच्छा अच्छा,
ਸਾਰਾ ਬਣਾ ਕੇ ਦੱਸਿਆ
ये रखने के लिए। अब ये आपके पास ये, ये हमारे पास ये भी मिल जाएगा आपको सी एन सी में, ग्लास में मिल जाएगा आपको, पेन वगैरह मिल जाएगा अलग अलग फिनिशेज में।
ਇਹ ਡਰੋਲ ਨੇ ਸਾਰੇ ਹੈ।
ये मैजिक कॉर्नर मिल जाएगा।
ਇਹ ਇੱਦਾਂ ਇਹ ਤੇ ਇੱਦਾਂ ਹੋ ਗਿਆ ਤੇ ਵਿੱਚੋਂ ਵੀ ਇਹਦੇ ਆ। ਲੈ ਚੱਕ, ਬੜਾ ਜ਼ਬਰਦਸਤ ਕੰਮ ਹੈ। ਇਹ ਜਾਣੀ ਘੱਟ ਨੇ ਖਾਨੇ, ਉਹ 'ਚ ਵੱਧ ਨੇ ਹਨਾ।
हाँ जी,
ਉਹ 'ਚ ਤਿੰਨ ਤਿੰਨ ਛੇ ਹੋ ਗਏ। ਇਹ 'ਚ ਕਿੰਨੇ ਨੇ? ਦੋ ਤਿੰਨ ਚਾਰ ਨੇ। ਇਹ 'ਚ ਕਿੰਨੇ ਨੇ ਸਪੇਸ?
आप अपने हिसाब के साइज से बनवा सकते हैं।
ਆ ਸਾਈਜ਼ ਨਾਲ ਸਭ ਕੁਝ।
हाँ जी, ये वार्डरोब है जी, इसमें ज्वेलरी किट मिल जाएगा आपको, पैंट किट मिल जाएगा, वार्डरोब बास्केट, शू रैक।
ਅੱਛਾ ਅੱਛਾ ਅੱਛਾ, ਸੂਰ ਹੈਗਾ ਹਲੇ ਹੈ।
हाँ जी।
ਠੀਕ।
ਇੱਧਰ ਆ ਗਏ ਗੇਟ ਆ, ਕਾਫੀ ਸੋਹਣਾ ਗੇਟ ਹੈ ਇੱਥੇ, ਬਹੁਤ ਵਧੀਆ ਇਹਨੂੰ ਡੈਕੋਰੇਟ ਕੀਤਾ ਗਿਆ। ਇਹ ਸਾਰੀ ਗੇਟਾਂ ਦੀ ਸਟਾਲ ਹੈ, ਸਾਰੇ ਅਲੱਗ-ਅਲੱਗ ਤਰ੍ਹਾਂ ਦੇ ਗੇਟ ਨੇ ਇਹ ਦੇਖੋ, ਡਿਫਰੈਂਟ ਡਿਫਰੈਂਟ ਤਰੀਕੇ ਦੇ। ਬਾਕੀ ਇੱਧਰ ਆ ਸਾਰਾ ਕਿਚਨ ਵਾਲਾ, ਇਹ ਕਿਚਨ ਵਾਲਾ ਆਹ ਆਰਟੀਫਿਸ਼ਲ ਲੱਗ ਜਾਂਦਾ ਅੱਜ ਕੱਲ੍ਹ ਰਸੋਈਆਂ ਦੇ ਵਿੱਚ ਨਾ, ਤੇ ਆਹੀ ਸਾਰਾ ਫਿਕਸ ਹੋ ਜਾਂਦਾ। ਜਿਵੇਂ ਆਪਣੇ ਪਹਿਲਾਂ ਸੈਲਫਾਂ ਪਾਉਂਦੇ ਸੀਗੇ, ਸੈਲਫਾਂ ਪਾਉਣ ਦੀ ਲੋੜ ਨਹੀਂ ਪੈਂਦੀ। ਆਹ ਇਹਦੇ 'ਚ ਚਿਮਨੀ ਲੱਗ ਜਾਂਦੀ ਐ ਐਵੇਂ, ਇਹ ਚਿਮਨੀ ਆ, ਇਹ ਇਲੈਕਟ੍ਰੋਨਿਕ ਹੁੰਦੀ ਆ, ਆਪਦੇ ਆਪੇ ਧੂੰਆਂ ਖਿੱਚ ਲੈਂਦੀ ਆ ਇਹ। ਆਹ ਉੱਪਰ ਵੀ ਸਾਰੇ ਖਾਨੇ ਆ ਗਏ, ਜਿਵੇਂ ਆਪਾਂ ਬਕਸੇ ਵਗੈਰਾ ਲਾਉਂਦੇ ਆ ਨਾ ਰਸੋਈਆਂ ਦੇ ਵਿੱਚ, ਉਹ ਸਾਰਾ ਹਿਸਾਬ ਕਿਤਾਬ ਹੈ। ਆਹ ਐਗਜ਼ੌਸਟ ਫੈਨ ਵਗੈਰਾ, ਛੋਟੇ ਐਗਜ਼ੌਸਟ ਫੈਨ ਆ ਆ ਗਏ ਗੇਟਾਂ ਦੇ ਕੁੰਡੇ, ਲੌਕ ਵਗੈਰਾ ਗੇਟਾਂ ਦੇ। ਆਹ ਦੇਖੋ, ਆਹ ਵੀ ਲੌਕ ਹੈ। ਆਹ ਗੇਟ ਖੋਲ੍ਹਣ ਵਾਲੇ ਕੁੰਡੇ ਨਹੀਂ ਹੁੰਦੇ ਜਿਹਨੂੰ ਆਪਾਂ ਗੇਟ ਫੜ ਕੇ ਖੋਲ੍ਹਦੇ ਹਾਂ, ਇਹ ਉਹ ਨੇਗੇ ਅਲੱਗ-ਅਲੱਗ ਤਰੀਕੇ ਦੇ। ਹਾਲ ਨੰਬਰ ਇੱਕ ਦੇ ਵਿੱਚ ਹੋਰ ਤਰੀਕੇ ਦਾ ਸਮਾਨ ਸੀ, ਹਾਲ ਨੰਬਰ ਦੋ ਦੇ ਵਿੱਚ ਹੋਰ ਤਰੀਕੇ ਦਾ ਸਮਾਨ ਆ। ਜੇ ਤੁਸੀਂ ਉਰੇ ਆਉਂਦੇ ਹੋ ਤਾਂ ਸਾਰੇ ਦੇਖ ਕੇ ਜਾਇਓ, ਐ ਨਹੀਂ ਹੈਗਾ ਵੀ ਇੱਕੇ ਦੇਖ ਕੇ ਮੁੜ ਜਿਓ। ਆਹ ਵੀ ਬਾਕੀ ਕੋਈ ਬਿਲਡਿੰਗ ਵਾਲੇ ਨੇ, ਬਿਲਡਰਸ ਨੇ, ਅਕਾਲ ਬਿਲਡਰਸ ਬਾਈਆਂ ਨੇ ਲਿਖਿਆ ਹੋਇਆ ਜਿਵੇਂ, ਇਹ ਬਿਲਡਿੰਗਾਂ ਵਗੈਰਾ ਤਿਆਰ ਕਰਦੇ ਹੋਣਗੇ। ਸਾਰਿਆਂ ਨੇ ਐਂ ਆਪਦੇ ਇੱਥੇ ਸਟਾਲਾਂ ਲਾਈਆਂ ਹੋਈਆਂ ਨੇ।
ਆਹ ਕੋਈ ਸਪਰੇਅ ਵਾਲੇ ਲੱਗਦੇ ਨੇ ਮੇਰੇ ਖਿਆਲ 'ਚ। ਹਾਂ, ਬਾਕੀ ਆਹ ਆ ਗਈਆਂ ਟੇਬਲ ਕੁਰਸੀਆਂ ਵਗੈਰਾ, ਇਹ ਮੈਨੂੰ ਬਹੁਤ ਸੋਹਣੀਆਂ ਲੱਗੀਆਂ, ਕਾਫੀ ਘੈਂਟ ਲੱਗਦੀਆਂ ਨੇ ਇਹ। ਜਿਵੇਂ ਰੈਸਟੋਰੈਂਟਾਂ 'ਚ ਨਹੀਂ ਆਪਾਂ ਦੇਖਦੇ ਟੇਬਲ ਰੱਖੇ ਹੁੰਦੇ ਨੇ। ਆਹ ਝੂਲੇ ਇਹ ਘਰਾਂ 'ਚ ਲੱਗ ਜਾਂਦੇ ਨੇ, ਆਹ ਲਾ ਕੇ ਨਾ ਇਸ ਤਰ੍ਹਾਂ ਇਹਦੇ 'ਚ ਬੈਠਣ ਨੂੰ। ਆਹ ਵੀ ਆ ਗਏ ਗੇਟ, ਵਿੰਡੋਜ਼ ਵਗੈਰਾ। ਬਈ ਦੱਸੋਗੇ ਇਹਦੇ ਬਾਰੇ ਥੋੜ੍ਹਾ ਜਿਹਾ?
ਹਾਂਜੀ, ਇਹ ਸਾਰੇ ਗੈਲਵਨਾਈਜ਼ ਸਟੀਲ ਦੇ ਬਣੇ ਆਇਰਨ ਡੋਰਸ ਹੈਗੇ ਨੇ।
ਠੀਕ ਹੈ ਜੀ।
ਡੋਰਸ ਹੈ, ਡੋਰ ਫਰੇਮਸ ਹੈਗੇ ਨੇ, ਵਿੰਡੋਜ਼ ਵੀ ਹੈਗੀਆਂ ਨੇ।
ਹਾਂਜੀ, ਇਹ ਘਰਾਂ ਦੇ ਵਿੱਚ
ਘਰਾਂ ਦੇ ਵਾਸਤੇ ਵੀ ਹੈ, ਇੰਡਸਟਰੀਅਲ ਵੀ ਹੈਗੇ।
ਇੰਡਸਟਰੀਅਲ ਵੀ ਹੈਗੇ ਨੇ। ਠੀਕ ਹੈ ਜੀ। ਜਿਵੇਂ ਆਹ ਥੋੜ੍ਹਾ ਜਿਹਾ ਡਿਫਰੈਂਟ ਜਿਹੇ ਤਰੀਕੇ ਦਾ, ਇਹ ਇੰਡਸਟਰੀ 'ਚ
ਹਾਂਜੀ, ਇਹ ਫਾਇਰ ਪਰਪਸਿਸ ਵਾਸਤੇ ਹੈਗਾ।
ਫਾਇਰ ਪਰਪਸ ਵਾਸਤੇ। ਠੀਕ ਹੈ ਜੀ, ਠੀਕ ਹੈ।
ਐਗਜ਼ਿਟ ਡੋਰ ਹੈਗਾ, ਫਾਇਰ ਐਗਜ਼ਿਟ ਡੋਰ।
ਐਗਜ਼ਿਟ ਡੋਰ, ਠੀਕ ਹੈ ਜੀ। ਐਮਰਜੈਂਸੀ ਡੋਰ ਕਹਿ ਦਿੰਦੇ ਜਿਵੇਂ ਆਪਾਂ।
ਹਾਂਜੀ, ਐਮਰਜੈਂਸੀ।
ਠੀਕ ਹੈ ਬਾਈ। ਤੇ ਇਸ ਤਰ੍ਹਾਂ ਦੀ ਐਵੇਂ ਸਾਰੀਆਂ ਇੱਥੇ ਸਟਾਲਾਂ ਲੱਗੀਆਂ ਹੁੰਦੀਆਂ ਨੇ। ਆਹ ਆ ਗਏ ਫੈਨ ਹੀਟਰ ਵਗੈਰਾ, ਪੱਖਾ ਇਹ ਜਿਵੇਂ ਛੋਟਾ ਕੂਲਰ ਨਹੀਂ ਹੁੰਦੇ ਜਿਵੇਂ ਆਪਣੇ ਕੂਲਰ, ਉਸ ਤਰ੍ਹਾਂ ਦਾ ਛੋਟਾ ਕੂਲਰ ਆ ਇਹ। ਇੱਧਰ ਵੀ ਲਾਏ ਹੋਏ ਨੇ ਉਸੇ ਤਰ੍ਹਾਂ। ਆ ਵੀ ਪੱਖਾ ਹਵਾ ਬਹੁਤ ਮਾਰ ਰਿਹਾ ਹੈ ਠੰਡੀ ਠੰਡੀ, ਇਹਦੇ 'ਚ ਇੱਥੋਂ ਦੀ ਹਵਾ ਆਉਂਦੀ ਆ। ਆਹ ਸਾਰੇ ਨਹੀਂ ਲੱਗੇ ਹੁੰਦੇ ਜਿਵੇਂ ਆਪਾਂ ਦੇਖਦੇ ਹਾਂ ਇੰਸਟੀਟਿਊਟਾਂ 'ਚ ਜਾਂ ਰੈਸਟੋਰੈਂਟ 'ਚ ਮੱਖੀਆਂ ਵਾਸਤੇ, ਇਹ ਉਹ ਨੇ। ਆ ਆਹ ਕਾਸ ਦੇ ਯੂਜ਼ ਆਉਂਦੀ ਹੈ ਜੀ?
ਇਹ ਸ਼ੂ ਸ਼ਾਈਨਰ ਮਸ਼ੀਨ ਹੈ ਜੀ।
ਅੱਛਾ, ਸ਼ੂਜ਼ ਸ਼ਾਈਨਰ, ਠੀਕ ਹੈ। ਇੱਥੇ ਸ਼ੂਜ਼ ਰੱਖ ਕੇ, ਇਹ ਸ਼ੂਜ਼ ਵਾਲੀ ਆ, ਸ਼ੂਜ਼ ਸ਼ਾਈਨਰ ਆ, ਜੁੱਤਿਆਂ ਨੂੰ ਸਾਫ਼ ਕਰਨ ਵਾਲੀ ਮਸ਼ੀਨ ਹੈ ਇਹ।
ਹਾਂਜੀ ਹਾਂਜੀ।
ਆ ਵੀ ਇੱਥੇ ਡੋਰ ਵਗੈਰਾ ਆ ਗਏ, ਗੇਟ ਜਿਵੇਂ ਨਵੇਂ ਘਰਾਂ ਦੇ ਵਿੱਚ ਲਾਉਂਦੇ ਨੇ ਇਹ ਜਿਹੇ ਡਿਜ਼ਾਈਨਦਾਰ ਗੇਟ ਸਜਾਵਟ ਵਾਲੇ। ਆਹ ਸਾਰਾ ਆ ਗਿਆ ਗਮਲੇ ਵਾਲਾ ਸਿਸਟਮ। ਇੱਥੇ ਇਹਦੇ 'ਚ ਬੂਟੇ ਲਾਏ ਹੋਏ ਨੇ, ਵੱਡੇ ਵੱਡੇ ਗਮਲੇ ਨੇ ਇਹਦੇ 'ਚ ਦੇਖੋ। ਆਹ ਵੀ ਸਾਰੇ ਗਮਲੇ ਨੇ, ਇਹਦੇ 'ਚ ਮਿੱਟੀ ਪਾ ਕੇ ਬੂਟੇ ਆਪਾਂ ਲਾ ਸਕਦੇ ਹਾਂ, ਜਿਵੇਂ ਇੱਧਰ ਆਹ ਲਾਏ ਹੋਏ ਨੇ।
ਆ ਵੀ ਸਟਾਲ ਗੇਟਾਂ ਵਾਲੀ ਆ ਗਈ, ਗੇਟਾਂ ਦੇ ਕੁੰਡੇ ਨੇ ਜਿਵੇਂ। ਬਾਕੀ ਆ ਆ ਗਏ ਤਾਰਾਂ, ਸਾਰਾ ਬਿਜਲੀ ਦਾ ਸਮਾਨ ਦੇਖ ਸਕਦੇ ਹੋ ਜਿਵੇਂ ਤੁਸੀਂ। ਐਸ ਐਸ ਕੇ ਕੰਪਨੀ ਹੈ ਮੇਰੇ ਖਿਆਲ 'ਚ ਇਹ, ਹਾਂ ਐਸ ਐਸ ਕੇ। ਇਹ ਸੁੱਚਾਂ ਵਗੈਰਾ ਆ ਗਈਆਂ, ਇਹ ਵੀ ਦਿਖਾਉਣੇ ਆਪਾਂ, ਚੱਲ ਕੇ ਅੰਦਰ ਜਾ ਕੇ ਦਿਖਾਉਣੇ ਆ। ਆਹ ਜਿਵੇਂ ਪੁਰਾਣੇ ਤਰੀਕੇ ਦੀਆਂ ਸੁੱਚਾਂ ਨੇ, ਜਿਵੇਂ ਪੁਰਾਣੇ ਸਮਿਆਂ 'ਚ ਹੁੰਦੀਆਂ ਸੀ। ਦੇਖੋ ਅੱਜ ਤੋਂ ਕਈ ਸਾਲ ਪਹਿਲਾਂ ਇਹੋ ਜਿਹੀਆਂ ਸੁੱਚਾਂ ਹੁੰਦੀਆਂ ਸੀ ਪੁਰਾਣੀਆਂ। ਇਹ ਬਾਈ ਨਵਾਂ ਡਿਜ਼ਾਈਨ ਆਇਆ ਸੁੱਚ ਦਾ?
ਇਹਨੂੰ ਮੋਡੀਫਾਈ ਕਰਤਾ।
ਅੱਛਾ, ਇਹ ਪਹਿਲਾਂ ਦੇ ਪਹਿਲਾਂ ਐਵੇਂ ਦੀ ਹੁੰਦੀ ਸੀ?
ਇਹ ਪੈਂਤੀ ਸਾਲ ਪਹਿਲਾਂ ਦੇ ਐਵੇਂ ਹੁੰਦੇ ਸੀ, ਇਹਨੂੰ ਮੋਡੀਫਾਈ ਕਰਕੇ ਹੁਣ ਦੁਬਾਰਾ ਫੇਰ ਐਂ ਕਰਦੇ ਹਾਂ।
ਹਾਂ, ਪਿੰਡਾਂ 'ਚ ਹੁੰਦੀ ਸੀ ਇਹ। ਅੱਛਾ, ਇਹ ਐਵੇਂ ਗੋਲਡ ਵਾਲਾ ਕਲਰ ਦੇਤਾ।
ਗੋਲਡ ਸਾਰੇ ਕਲਰ ਐਂਟੀਕ ਵੀ ਦੇਖੋ ਅੱਗੇ ਵੀ।
ਠੀਕ ਹੈ। ਇਹਦਾ ਇਹਦਾ ਪ੍ਰਾਈਸ ਕੀ ਹੈ? ਜਿਵੇਂ ਆਹ ਇੱਕ ਪਲੱਗ ਆ ਗਿਆ, ਇੱਕ ਸੁੱਚ ਆ ਗਈ, ਇਹਦਾ ਇੱਕ ਦਾ ਪ੍ਰਾਈਸ ਕੀ ਹੈ ਜੀ? ਇੱਕ
ਕੱਲਾ ਸੁੱਚਿਸ ਵੀਰੇ ਹਜ਼ਾਰ ਰੁਪਏ ਪਲੱਸ, ਚੌਵੀ ਕੈਰਟ ਚ ਗਿਆਰਾਂ ਸੌ ਰੁਪਏ ਦਾ ਪਊਗਾ, ਬਾਕੀ ਕਲਰ ਚ ਹਜ਼ਾਰ ਰੁਪਏ ਦਾ ਪੈਂਦਾ।
ਠੀਕ ਹੈ ਜੀ, ਠੀਕ ਹੈ। ਇਹਦੀ ਗਾਰੰਟੀ ਵਗੈਰਾ?
ਗਾਰੰਟੀ ਵੀਰੇ ਦਸ ਸਾਲ ਆ, ਔਨ ਸਾਈਟ ਹੈ।
ਠੀਕ ਹੈ ਜੀ, ਠੀਕ ਹੈ, ਓਕੇ। ਕਿਹੜੀ ਕੰਪਨੀ ਹੈ ਜੀ ਆਪਣੀ?
ਐਸ ਐਸ ਕੇ ਵੀਰੇ, ਉੱਨੀ ਸੌ ਪੈਂਤੀ ਦੀ ਕੰਪਨੀ ਹੈ ਇਹ, ਸਭ ਤੋਂ ਪੁਰਾਣੀ ਆਪਣੀ।
ਐਸ ਐਸ ਕੇ, ਠੀਕ ਹੈ ਜੀ। ਹਾਂਜੀ।
ਟੋਟਲ ਰੇਲਵੇ ਦੇ ਵਿੱਚ ਸਾਰਾ ਆਪਣਾ ਸੁੱਚਿਸ ਵਗੈਰਾ ਸਾਰੇ ਲੱਗਦੇ ਨੇ, ਸਾਰੀ ਰੇਂਜ ਲੱਗਦੀ ਹੈ।
ਅੱਛਾ ਜੀ, ਠੀਕ ਹੈ ਜੀ।
ਸਭ ਤੋਂ ਪੁਰਾਣੀ ਕੰਪਨੀ ਆ। ਆਹ ਇੱਥੋਂ ਸ਼ੁਰੂਆਤ ਸੀ ਆਪਣੀ ਕੰਪਨੀ ਦਾ, ਤੁਸੀਂ ਦੇਖਿਆ ਹੋਊਗਾ ਕੋਈ।
ਹਾਂਜੀ, ਪੁਰਾਣੀਆਂ ਸੁੱਚਾਂ ਇਹੋ ਜਿਹੀਆਂ ਹੁੰਦੀਆਂ ਸੀ। ਹਾਂ ਜੀ, ਹਾਂ, ਠੀਕ ਹੈ ਜੀ, ਠੀਕ,
ਹਾਂਜੀ ਜੀ, ਪੁਰਾਣੇ ਸੁੱਚਿਸ, ਹਾਂਜੀ, ਇਹ ਸਾਰੀਆਂ ਸਾਰੀ ਅਪਗ੍ਰੇਸ਼ਨ ਹੈ ਸਾਰੀ ਸੀਟ।
ਓਕੇ। ਇਹ ਸੀ ਸਾਰੀਆਂ ਸਵਿਚ ਵਗੈਰਾ। ਤੇ ਆ ਵੀ ਘਰੇ ਸੱਜ ਸਜਾਵਟ ਵਾਲਾ ਜਿਹੜਾ ਸਮਾਨ, ਡੈਕੋਰੇਸ਼ਨ ਵਾਲਾ ਲੈਂਪ ਵਗੈਰਾ, ਇਹ ਉਹ ਸਾਰਾ ਸਮਾਨ ਆ। ਉਹ ਜਿਵੇਂ ਉੱਪਰ ਛੱਤ ਤੇ ਲੱਗੇ ਹੁੰਦੇ ਨੇ ਝੂਲੇ ਵਗੈਰਾ, ਉਹ ਨੇ। ਆ ਇੱਥੇ ਇੱਕ ਸਟਾਲ ਹੈ ਮਸ਼ੀਨ ਵਾਲੀ, ਇਹ ਆਟੋਮੈਟਿਕ ਟੇਪ ਲਾਉਂਦੀ ਆ ਕਹਿੰਦੇ ਆ। ਬਾਈ ਚਲਾ ਰਿਹਾ ਦੇਖੋ।
ਆਹ ਟੇਪ ਲੱਗੀ ਆ ਬਾਈ ਇੱਥੇ ਹੈਂ,
ਆਹ ਟੇਪ ਲੱਗੀ।
ਆਹ ਇੱਕ ਸਾਈਡ ਤੇ ਹੈ।
ਹਾਂ, ਸਾਰੀ ਸਾਈਡ ਲਾ ਤੀ।
ਹਾਂ, ਦੋ ਬਹੁਤ ਸਾਈਡ ਠੀਕ, ਸਾਰੇ ਸਾਈਡ। ਇਹ ਮਸ਼ੀਨ ਆਪਦੇ ਆਪ ਆਲੇ ਦੁਆਲੇ ਟੇਪ ਲਾ ਦਿੰਦੀ ਆ। ਬਾਕੀ ਇੱਧਰ ਆ ਬਾਈ ਹੋਣੀ ਵੀ ਚਲਾ ਰਹੇ ਨੇ। ਬਾਈ ਆਹ ਕਿਸ ਚੀਜ਼ ਦੇ ਕੰਮ ਆਉਂਦੀ ਆ? ਅੱਛਾ ਜੀ, ਇਹ ਵੀ ਉਹਦੇ ਨਾਲ ਸੇਮ ਹੀ ਆ? ਇਹ ਇਹ ਛੋਟਾ ਹੈ।
छोटा वर्जन।
ਠੀਕ ਆ, ਠੀਕ ਹੈ ਜੀ, ਠੀਕ ਹੈ। ਆਹ ਛੋਟਾ ਵਰਜਨ ਹੈ ਉਹਦਾ, ਉਹ ਵੱਡਾ। ਇਹ ਅਮਰਤ ਹੋਆ ਹੈ, ਜਿਵੇਂ ਸਾਈਡ ਤੇ ਨਾ ਟੇਪ ਲਾਉਣ ਨੂੰ, ਜਿਵੇਂ ਆਹ ਨਹੀਂ ਪਿਆ ਆਹ, ਇਹਦੇ ਸਾਈਡ ਤੇ ਟੇਪ ਲਾ ਕੇ ਦਿਖਾਈ ਸੀ ਬਾਈ ਨੇ, ਉਹ ਚਲਾ ਕੇ ਦਿਖਾਈ ਸੀ ਮਸ਼ੀਨ। ਚਾਰੇ ਪਾਸੇ ਲਾਉਂਦੀ ਆ ਬਾਈ ਸਾਈਡਾਂ ਤੇ। ਠੀਕ ਹੈ, ਠੀਕ, ਆਟੋਮੈਟਿਕ। ਠੀਕ ਹੈ ਬਾਈ। ਅੱਗੇ ਚੱਲਦੇ ਹਾਂ ਆਪਾਂ ਤੇ ਅੱਧੀਆਂ ਸਟਾਲਾਂ ਹਲੇ ਸੈੱਟ ਕਰ ਰਹੇ ਨੇ, ਅੱਧੀਆਂ ਸਟਾਲਾਂ ਦੀ ਸੈਟਿੰਗ ਕਰ ਰਹੇ ਨੇ ਇਹ। ਹਾਊਸ ਨੇਮ ਪਲੇਟਸ ਆਹ ਦੇ ਆਹ, ਜਿਵੇਂ ਆਹ ਸ਼ਾਪ ਆ, ਇਹ ਹਾਊਸ ਨੇਮ ਪਲੇਟਸ ਵਾਲੀ ਆ, ਉਹਨਾਂ ਨੇ ਸਾਹਮਣੇ ਦਿਖਾਏ ਵੀ ਹੋਏ ਨੇ। ਆਹ ਦੇ ਇਹ ਹਾਊਸ ਨੇਮ ਦੀਆਂ ਪਲੇਟਸ ਲਾਉਂਦੇ ਨੇ। ਆਹ ਸਾਰਾ ਰੈਡੀ ਕਰਿਆ ਹੋਇਆ, ਜਿਵੇਂ ਆਪਾਂ ਰੈਸਟੋਰੈਂਟ ਦੇ ਉੱਪਰ ਨਹੀਂ ਦੇਖਦੇ ਹੁੰਦੇ ਨਾਮ ਵਗੈਰਾ ਲਿਖੇ ਹੋਏ, ਬੋਰਡ ਲਿਖੇ ਹੋਏ। ਆਹ ਦੇਖੋ, ਆਹ ਸਾਰੀ ਇਹਨਾਂ ਦੀ ਐਲਬਮ ਤਿਆਰ ਕੀਤੀ ਹੋਈ ਆ। ਬਾਕੀ ਆ ਇੱਧਰ ਸਾਹਮਣੇ ਵੀ ਸਾਰਾ ਉਹੀ ਲੌਕ ਵਗੈਰਾ ਆ ਗਏ, ਗੇਟਾਂ ਦੇ ਕੁੰਡੇ। ਆਹ ਦੇਖੋ ਲੌਕ, ਇਹ ਵੀ ਕਾਫੀ ਮਹਿੰਗੇ ਮਹਿੰਗੇ ਲੌਕ ਨੇ, ਪ੍ਰੀਮੀਅਮ ਨੇ। ਆਹ ਗੇਟਾਂ ਨੂੰ ਲਾਉਣ ਵਾਲੇ ਕੁੰਡੇ, ਜਿਹਨੇ ਹੱਥ ਪਾ ਕੇ ਆਪਾਂ ਗੇਟ ਖੋਲ੍ਹਦੇ ਹੁੰਦੇ ਆ। ਸਾਹਮਣੇ ਵੀ ਸਾਰੇ ਉਵੇਂ ਡਿਸਪਲੇ ਕੀਤੇ ਹੋਏ ਨੇ।
रिंग रिमूव करने के बबल निकाले, टॉवल आएगा किचन साफ करने के लिए, किचन वगैरह पानी गिर गया साफ करने का। बोतल ब्रश है बोतल करने का।
क्या क्या है भाई आपके पास?
ये मैं एंटी स्टिक मैट है, डोर मैट्स, मेन डोर ले, बाथरूम डोर ले, पूरा पानी सोख लेगा ये।
ਵਾਟਰਪ੍ਰੂਫ ਹੈ ਜੀ?
ये वाटर प्रूफ है, heat proof, anti stick door mats, main door ले, बाथरूम डोर ले।
ਠੀਕ ਹੈ। ਬਾਈ ਨੇ ਪਾਣੀ ਡੋਲ ਕੇ ਦਿਖਾਇਆ, ਬਾਈ ਕਹਿੰਦਾ ਵਾਟਰਪ੍ਰੂਫ ਹੈ। ਸੁ ਸੁੱਕ ਜਾਂਦਾ ਪਾਣੀ ਨਾਲ ਦੀ ਨਾਲ।
ये हाईली ऑब्जर्वेंट्स है, मेन डोर, बाथरूम डोर कई बार भी यूज, लीकेज प्रूफ।
ਓਕੇ ਜੀ।
ये जाले निकालने के लिए आता है, सीलिंग साफ करने के लिए, पंखे, ट्यूबलाइट्स वगैरह। फोल्डेबल है, जैसे फोल्ड करो, जैसे आपको पंखे, ट्यूबलाइट्स वगैरह साफ करना है, जाले निकालने के लिए भी काम आएगा। घर में, ऑफिस में, कार में कई बार भी यूज करो। नौ से दस फीट लंबा चला जाता है ये, टोटली फोल्डेबल है ये।
ਨਾ, ਓਕੇ ਜੀ।
सीधा हो जाता है।
ये क्या है?
ये बॉटल ब्रश है, बोतल क्लीन करने के लिए आएगा।
अच्छा, बॉटल साफ करने के लिए।
ਬੋਤਲ ਸਾਫ਼ ਕਰਨ ਨੂੰ ਇਹ।
ਹਾਂ, ਬੋਤਲ ਸਾਫ਼ ਕਰਨ।
क्या हुआ सर, क्या चीज़?
ਇਹ ਜਿਹੜੀਆਂ ਸਟਾਲਾਂ ਵਾਲੇ ਨੇ ਨਾ, ਇਹ ਬਹੁਤ ਦੂਰੋਂ ਦੂਰੋਂ ਆਏ ਹੋਏ ਨੇ। ਇਹ ਜਿਹੜੇ ਸਟਾਲ ਵਾਲੇ ਨੇ, ਇਹ ਕੋਈ ਦਿੱਲੀਓਂ, ਕੋਈ ਬੰਗਲੌਰ ਤੋਂ। ਜਿਵੇਂ ਪਿਛਲੀ ਵੀਡੀਓ ਦੇ ਵਿੱਚ ਆਪਾਂ ਦੇਖਿਆ ਸੀ, ਇੱਕ ਬਾਈ ਬੰਗਲੌਰ ਤੋਂ ਆਇਆ ਹੋਇਆ ਸੀਗਾ। ਤੇ ਆਹ ਵੀ ਮੇਰੇ ਖਿਆਲ 'ਚ ਡਿਜੀਟਲ ਲੌਕ ਨੇ। ਆਹ ਵੀ ਸਾਰੇ ਕੁੰਡੇ ਵਗੈਰਾ ਆ ਗਏ, ਲੌਕ ਵਗੈਰਾ ਆ ਗਏ ਗੇਟਾਂ ਵਾਲੇ। ਆਹ ਆਹ ਵੀ ਸਾਰੇ ਗੇਟ ਨੇ, ਡੋਰ ਨੇ ਇਹ ਸਾਰੇ। ਆਹ ਆ ਗਏ ਐਗਜ਼ੌਸਟ ਫੈਨ ਵਗੈਰਾ। ਜਿਵੇਂ ਮੌਲਾਂ 'ਚ ਨਹੀਂ ਹੁੰਦੀ ਉੱਪਰ ਏਸੀ ਵਾਲਾ ਸਾਰੇ ਪੈਪ ਪਾਏ ਹੋਏ, ਉਹ ਸਾਰਾ ਸਿਸਟਮ ਹੈ। ਆਹ ਵੀ ਆਪਾਂ ਜਾ ਕੇ ਦੇਖਦੇ ਹਾਂ। ਇਹਨਾਂ ਨੇ ਲਿਖਿਆ ਆ ਬਾਮਸ ਇਟਾਲੀਅਨ, ਅੰਦਰ ਚੱਲ ਕੇ ਦੇਖਦੇ ਹਾਂ। ਇਹ ਸਾਰੇ ਗੇਟਾਂ ਦੇ ਕੁੰਡੇ ਵਗੈਰਾ ਨੇ, ਕਾਫੀ ਪ੍ਰੀਮੀਅਮ ਨੇ ਇਹ। ਜਿਵੇਂ ਵੱਡੇ ਗੇਟ ਨਹੀਂ ਹੁੰਦੇ ਘਰਾਂ ਨੂੰ ਲੱਗੇ ਹੋਏ, ਉਹਨਾਂ ਨੂੰ ਖੋਲ੍ਹਣ ਵਾਸਤੇ ਇਹ ਵਰਤੇ ਜਾਂਦੇ ਨੇ। ਆਹ ਸਾਰੇ ਜਿਹੜੇ ਗੇਟਾਂ ਦੇ ਹੈਂਡਲ ਵਗੈਰਾ ਨੇ, ਆਹ ਦੇਖੋ, ਆਹ ਵੀ ਸਾਰੇ ਗੇਟਾਂ ਦੇ ਹੈਂਡਲ ਨੇ ਵੀ ਸਾਰੇ ਪ੍ਰੀਮੀਅਮ ਨੇ, ਡਿਫਰੈਂਟ ਡਿਫਰੈਂਟ ਤਰੀਕੇ ਦੇ ਨੇ। ਆਹ ਸਾਰੇ ਡਿਫਰੈਂਟ ਡਿਫਰੈਂਟ ਡਿਜ਼ਾਈਨ ਵਾਲੇ, ਮੋਰ ਮੋਰ ਬਣਾਇਆ ਹੋਇਆ ਇਹਦਾ।
ਤੁਹਾਡੇ ਲੋਕਾਂ ਲਈ ਵਧੀਆ।
आपने कैटलॉग में सारी इसकी होगी ना।
ਬਾਕੀ ਇੱਧਰ ਆ ਗਈਆਂ ਆਹ ਜਿਵੇਂ ਪੌੜੀਆਂ ਵਾਲੀਆਂ ਗਰਿੱਲਾਂ ਹੁੰਦੀਆਂ ਨੇ। ਕੀ ਕੀ ਹੈ ਬਾਈ ਤੁਹਾਡੇ ਕੋਲ? ਆਪਕੇ ਪਾਸ ਕਿਆ ਕਿਆ ਹੈ ਜੀ?
हमारे पास स्टील का होल सारा का सारा है सर, स्टील होलसेल का सारा सारा।
अच्छा अच्छा ठीक है ये सीढ़ियों के लिए?
हाँ, सीढ़ियों के लिए है, ये मास्टर पिलर है पौड़ियों के।
ਓਕੇ ਜੀ, ਓਕੇ ਠੀਕ ਹੈ ਜੀ।
जी सर।
ਬਾਕੀ ਆਹ ਪੁੱਛਦੇ ਆ ਬਾਈ ਨੂੰ, ਇਹ ਸ਼ਾਇਦ ਮੇਰੇ ਖਿਆਲ 'ਚ ਵਿੰਡੋਆਂ ਤੇ ਲਾਉਣ ਵਾਲਾ ਹੈ, ਟਾਕੀਆਂ ਤੇ ਲਾਉਣ ਵਾਲਾ ਨਹੀਂ ਹੁੰਦਾ ਜਿਹੜਾ ਕਵਰ ਕਰਨ ਵਾਲਾ, ਉਹ ਸਾਰਾ ਸਿਸਟਮ ਹੈ। ਹਾਂ ਜੀ, ਇਹ ਜੀ ਵਿੰਡੋ ਕੇ ਲਈ ਹੈ ਜੀ, ਵਿੰਡੋ ਕੇ ਲਈ। ਓਕੇ ਓਕੇ। ਆ ਜਿਵੇਂ ਅੰਦਰਲੇ ਪਾਸੇ ਲੱਗ ਜਾਂਦਾ ਨਾ ਟਾਕੀ ਦੇ, ਟਾਕੀ ਦੇ ਅੰਦਰਲੇ ਪਾਸੇ ਲਾ ਕੇ ਕਵਰ ਹੋ ਜਾਂਦੀ ਆ, ਜਿਵੇਂ ਬਾਹਰੋਂ ਅੰਦਰ ਦਿਖਣਾ ਸਾਰਾ ਕੁਝ ਬੰਦ ਹੋ ਜਾਂਦਾ। ਤੇ ਆਹ ਇਹਦਾ ਖਿੱਚਣ ਵਾਲਾ ਹੁੰਦਾ ਸਿਸਟਮ, ਇਹ ਖਿੱਚੇ ਤੇ ਇਕੱਠਾ ਹੋ ਜਾਂਦਾ। ਆ ਵੀ ਸਾਰਾ ਐਕਸਟੀਰੀਅਰ ਵਾਲਾ ਸਮਾਨ।
ਕੋਈ ਨਹੀਂ
ਕੀ ਕੀ ਆ ਬਾਈ ਇਹ ਸਾਰਾ ਡੈਕੋਰੇਸ਼ਨ ਵਾਲਾ,
ਜੀ ਸਰ, ਬਿਲਕੁਲ, ਇੰਟੀਰੀਅਰ ਐਕਸਟੀਰੀਅਰ ਦੋਨੋਂ ਹੀ ਨੇ
ਅੰਦਰ ਘਰ ਦੇ ਅੰਦਰ ਵੀ ਬਾਹਰ ਵੀ ਸਾਰਾ ਡੈਕੋਰੇਸ਼ਨ। ਠੀਕ ਹੈ ਜੀ, ਠੀਕ,
ਜੀ। ਉਹ ਐਕਸਟੀਰੀਅਰਸ ਵਾਲੇ ਨੇ ਸਾਰੇ, ਸ਼ਿੰਗਲਸ, ਡਬਲਯੂ ਪੀ ਸ਼ਿੰਗਲਸ, ਚਾਰਕੋਲ ਲੂਵਰ।
ਹਾਂਜੀ ਠੀਕ ਹੈ ਜੀ। ਉਹ ਸਾਰੇ ਜਿਹੜੇ ਦੇਖ ਰਹੇ ਹੋ ਐਕਸਟੀਰੀਅਰ ਵਾਲੇ ਨੇ, ਬਾਕੀ ਆਹ ਸਾਰੇ ਡਿਜ਼ਾਈਨ ਨੇ, ਕਿਸੇ ਵੀ ਤਰੀਕੇ ਦਾ ਤੁਸੀਂ ਕਰਵਾ ਸਕਦੇ ਹੋ।
E S I ਦੇ ਸਾਹਮਣੇ ਕੀਤੀ ਹੈ।
ਹਾਂਜੀ ਹਾਂਜੀ, ਭਾਰਤ ਨਗਰ ਚੌਂਕ ਆਪਣਾ ਆਫਿਸ ਹੈ।
ਕੋਈ ਨਹੀਂ, ਮੈਂ ਆਵਾਂਗਾ ਭਈਆ। ਮੈਨੂੰ ਲੱਗ ਗਿਆ ਪਤਾ, ਮੈਂ ਉਸ ਦਿਨ ਦੇਖਿਆ ਹੀ ਤੁਹਾਨੂੰ।
ਹਾਂਜੀ ਹਾਂਜੀ।
ਬਾਕੀ ਇਹ ਵੀ ਸਾਰਾ ਆ ਗਿਆ ਡੈਕੋਰੇਸ਼ਨ ਵਾਲਾ, ਇਹ ਵਾਲ ਡੈਕੋਰੇਸ਼ਨ ਵਾਲਾ ਆ ਗਿਆ। ਜਿਵੇਂ ਉਹ ਮੂਹਰੇ ਉੱਥੇ ਦੇਖ ਰਹੇ ਹੋ ਥ੍ਰੀ ਡੀ ਕਨਸੈਪਟ, ਉਹ ਸਾਰਾ ਥ੍ਰੀ ਡੀ ਕਨਸੈਪਟ ਹੈ। ਆਹ ਸਾਰਾ ਆਰਟੀਫਿਸ਼ਲ ਹੁੰਦਾ ਜਿਹੜਾ ਤੁਸੀਂ ਦੇਖ ਰਹੇ ਹੋ ਨਾ, ਇਹ ਆਰਟੀਫਿਸ਼ਲ ਹੁੰਦਾ ਇੱਕ, ਜਿਵੇਂ ਰੈਸਟੋਰੈਂਟਾਂ ਦੇ ਵਿੱਚ ਲੱਗਿਆ ਹੁੰਦਾ। ਬਾਕੀ ਉੱਪਰ ਜਿਹੜੀਆਂ ਆਹ ਸਾਰੇ ਦੇਖ ਰਹੇ ਹੋ ਨਾ, ਇਹ ਸਾਰੇ ਆਰਟੀਫਿਸ਼ਲ ਲੱਗੇ ਹੋਏ ਨੇ। ਇਹ ਸਾਰਾ ਲਾਈਟਾਂ ਵਾਲਾ ਸਿਸਟਮ ਆ ਗਿਆ ਡੈਕੋਰੇਸ਼ਨ ਵਾਲਾ। ਆ ਦੇਖ ਸਕਦੇ ਹੋ ਤੁਸੀਂ ਜਿਹੜੇ ਵੱਡੇ ਵੱਡੇ ਉੱਪਰ ਛੱਤਾਂ ਤੇ ਝੂਲੇ ਲੱਗੇ ਹੁੰਦੇ ਨੇ, ਉਹ ਸਿਸਟਮ ਹੈ।
ਇਹ ਹੋ ਗਿਆ ਝੂਲਾ।
ਜਿਹੜੇ ਉੱਪਰ ਛੱਤ ਤੇ ਲੱਗੇ ਹੋਏ ਨੇ ਇਹ ਪੱਖੇ ਨੇ। ਇਹ ਆਪਾਂ ਨੂੰ ਦੇਖਣ ਨੂੰ ਐਂ ਲੱਗਦਾ ਵੀ ਡੈਕੋਰੇਸ਼ਨ ਵਾਲਾ ਸਿਸਟਮ ਆ, ਪਰ ਇਹਦੇ ਉੱਪਰਲੇ ਵਾਲੇ ਪਾਸੇ ਪੱਖਾ। ਇਹ ਚਲਾ ਕੇ ਚਲਾਇਓ ਸਾਰੇ ਨੂੰ, ਚਲਾ ਕੇ ਦਿਖਾਉਣਗੇ ਆਪਾਂ ਨੂੰ ਹੁਣ। ਇਹ ਇਹ ਚੱਲੂ। ਇਹ ਸਾਰੇ ਪੱਖੇ ਨੇ ਬਾਈ ਕਹਿੰਦੇ, ਵੈਸੇ ਲੱਗਦਾ ਵੀ ਡੈਕੋਰੇਸ਼ਨ ਵਾਲੇ ਨੇ, ਹੈਗੇ ਸਾਰੇ ਇਹ ਪੱਖੇ ਨੇ। ਨੀਚੇ ਲਾਈਟਾਂ ਨੇ, ਉੱਪਰ ਇਹਦੇ ਫਰ ਨੇ। ਆਹ ਦੇਖੋ ਫਰ ਇਹਦੇ ਖੁੱਲ੍ਹੇ ਆ। ਇਹ ਸਾਰੇ ਰਿਮੋਟ ਕੰਟਰੋਲ ਨੇ, ਇਸ ਤਰ੍ਹਾਂ ਰਿਮੋਟ ਤੋਂ ਕੰਟਰੋਲ ਕਰਕੇ ਚੱਲ ਪਾਉਂਦੇ ਨੇ। ਬਾਕੀ ਆਹ ਵੀ ਸਾਰੇ ਪੱਖੇ ਨੇ ਸਾਰੇ।
ਰਿਮੋਟ ਕੰਟਰੋਲ ਹੈ ਜੀ ਸਰ ਸਾਰੇ ਜੀ।
All remote control.
ਇਹ क्या प्राइस है इनका जी?
सर, ये अराउंड फिफ्टीन थाउजेंड से एटीन थाउजेंड के बिटवीन आ जाते हैं और इनकी दो साल की गारंटी होती है।
ओके जी। ये नॉर्मल फैन की तरह लाइट कंज्यूम करता है?
यस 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 ये नॉर्मल फैंस की तरह मूव करेगा ये।
ਓਕੇ ਜੀ, ਓਕੇ। ਦੇਖੋ ਵੀ ਇਹ ਪੱਖੇ ਨੇ ਨਵੇਂ ਤਰੀਕੇ ਦੇ, ਜਦੋਂ ਬੰਦ ਕਰਦੇ ਆ ਉਦੋਂ ਇਹ ਨਾਰਮਲ ਬਣ ਜਾਂਦੇ ਨੇ ਡੈਕੋਰੇਸ਼ਨ ਵਾਸਤੇ, ਤੇ ਚਲਾ ਕੇ ਜਦੋਂ ਖੁੱਲ੍ਹਦੇ ਨੇ ਇਹਦੇ ਫਰ ਖੁੱਲ੍ਹ ਜਾਂਦੇ ਨੇ ਜਦੋਂ ਔਨ ਕਰਦੇ ਆ। ਆਹ ਬਾਈ ਹੁਣੀਆਂ ਦਾ ਵਿਜ਼ਿਟਿੰਗ ਕਾਰਡ ਹੈ, ਆਹ ਜਿਹੜੇ ਆਪਾਂ ਪੱਖੇ ਦਿਖਾਏ ਨੇ ਤੁਹਾਨੂੰ, ਇੱਥੋਂ ਬਾਈ ਕਹਿੰਦਾ ਕੰਟੈਕਟ ਕਰ ਸਕਦੇ ਹੋ ਤੁਸੀਂ। ਇੱਧਰ ਹੈਗੇ ਨੇ ਗੇਟ, ਇਹ ਘਰ ਦਾ ਫਰੰਟ ਗੇਟ ਹੈ, ਇਹ ਕਹਿੰਦੇ ਚੌਵੀ ਸੌ ਰੁਪਈਏ ਸਕੁਅਰ ਫੁੱਟ ਹੈ। ਤੇ ਅੱਜ ਕੱਲ੍ਹ ਇਹੋ ਜਿਹਾ ਸਟਾਈਲ ਚੱਲਿਆ ਘਰਾਂ ਦੇ ਗੇਟਾਂ ਦਾ। ਆਹ ਵੀ ਫਰੰਟ ਗੇਟ ਹੈ, ਇਹ ਗ੍ਰੇ ਕਲਰ 'ਚ ਹੈ, ਬਲੈਕ 'ਚ, ਉਹ ਦੂਸਰੇ 'ਚ। ਬਾਕੀ ਆਹ ਵੀ ਸਾਰੇ ਗੇਟ ਨੇ, ਇਹ ਅੰਦਰ ਲਾਉਣ ਵਾਲੇ ਨੇ ਜਿਹੜੇ ਸਾਰੇ, ਇਹ ਉਹ ਨੇ। ਇੱਥੇ ਸਾਰਾ ਕਮਰਿਆਂ ਦੇ ਵਿੱਚ ਜਿਹੜੇ ਆਪਾਂ ਕੱਪਬੋਰਡ ਲਾਉਂਦੇ ਆ ਉਹ ਸਿਸਟਮ ਹੈ, ਤੇ ਰਸੋਈ ਵਾਲਾ ਵੀ ਤੁਹਾਨੂੰ ਦਿਖਾਉਂਦੇ ਆ। ਆਹ ਵੀ ਅਲਮਾਰੀ ਹੈ ਇੱਕ, ਟਰਾਂਸਪੇਰੈਂਟ ਹੈ, ਵਿੱਚ ਇਹਦੇ ਖਾਨੇ ਬਣੇ ਹੋਏ ਨੇ, ਉੱਪਰ ਸ਼ੀਸ਼ਾ ਲੱਗਿਆ ਹੋਇਆ। ਤੇ ਆਹ ਆ ਗਿਆ ਇੱਧਰ ਕਿਚਨ ਵਾਲਾ ਸਾਰਾ। ਇਹ ਕਿਚਨ ਵਾਲਾ ਜੀ ਸਾਰਾ, ਕਿਚਨ ਵਾਲਾ।
ਸਾਰਾ ਕਿਚਨ
ਇਹ ਆਟੋਮੈਟਿਕ ਹੈ ਸਾਰਾ, ਆਟੋਮੈਟਿਕ ਸੈਂਸਰ ਵਾਲਾ।
ਆਟੋਮੈਟਿਕ ਸੈਂਸਰ ਵਾਲਾ ਜੀ।
ਇਹ ਵਿੱਚ ਇਹਦੇ ਸਮਾਨ ਵਗੈਰਾ ਰੱਖਣ ਨੂੰ ਇਹ ਸਾਰਾ ਆਟੋਮੈਟਿਕ ਆ, ਐਵੇਂ ਬੰਦ ਹੋ ਜਾਂਦਾ ਤੇ ਖੁੱਲ੍ਹ ਜਾਂਦਾ, ਬਟਨ ਤੇ ਆ ਸਾਰਾ।
ਇਹ ਮਲਟੀ ਫੰਕਸ਼ਨ ਹੈ ਟਰੇ।
ਠੀਕ ਹੈ ਜੀ। ਇਹਦਾ ਪ੍ਰਾਈਸ ਕੀ ਹੈ ਜੀ?
ਮਤਲਬ ਪ੍ਰਾਈਸ ਮੈਂ ਪਤਾ ਕਰ ਦਿੰਦਾ ਤੁਹਾਨੂੰ।
ਅੱਛਾ ਜੀ, ਠੀਕ ਹੈ,
ਟੈਂਡਮ ਨੇ ਸਰ।
ਓਕੇ ਜੀ। ਇਹ ਅੱਗੇ ਨੂੰ ਆ ਜਾਂਦਾ ਜੀ, ਹੈਂ ਐਲੀਵੇਟਰ, ਠੀਕ ਹੈ ਜੀ।
Up and down ਐਲੀਵੇਟਰ ਕਹਿੰਦੇ ਨੇ ਵੈਸੇ, ਅਪ ਐਂਡ ਡਾਊਨ ਵੀ ਕਹਿ ਦਿੰਦੇ ਨੇ।
ਇਹ ਆਪਣੇ ਆਪ ਚਲਿਆ ਜਾਊਗਾ ਹੁਣ ਪਿੱਛੇ।
ਇਹ ਆਪਣੇ ਆਪ ਚਲੇ ਜਾਓ।
ਠੀਕ ਹੈ ਜੀ, ਠੀਕ। ਅੱਜ ਕੱਲ੍ਹ ਆਹੀ ਸਾਰਾ ਸਿਸਟਮ ਚੱਲਿਆ ਇਹ ਕਿਚਨ ਦੇ ਵਿੱਚ।
ਇਹ ਕਟਲਰੀ
ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ। ਇੱਕ ਅੱਜ ਕੱਲ੍ਹ ਇਹ ਸਾਰਾ ਸਿਸਟਮ ਆ ਕਿਚਨ ਦੇ ਵਿੱਚ, ਐਵੇਂ ਹੀ ਸਾਰਾ ਬਣਿਆ ਬਣਾਇਆ ਰੱਖਿਆ ਜਾਂਦਾ। ਪਹਿਲਾਂ ਆਪਾਂ ਸੀਮਿੰਟ ਦੀਆਂ ਸੈਲਫਾਂ ਪਾਉਂਦੇ ਹੁੰਦੇ ਸੀ ਨਾ, ਤੇ ਹੁਣ ਇਹ ਸਾਰਾ ਆਰਟੀਫਿਸ਼ਲ ਆਉਂਦਾ।
ਪੈਂਟਰੀ ਹੈ ਉਹਦੇ ਸਾਈਡ।
ਠੀਕ ਹੈ ਜੀ।
ऊपर हल्का थोड़ा इसे लो। अब अब एडजस्ट हो जाएगा सर, अब रोक दो, अब कहीं पे भी रोक दो सर।
ਇਹ ਜਿਹੜਾ ਕੱਪਬੋਰਡ ਹੈ, ਇਹਦੇ ਖਾਨੇ ਨੇ ਜਿਹੜੇ ਐਡਜਸਟ ਹੋ ਜਾਂਦੇ ਨੇ, ਉੱਪਰ ਕਰ ਲਓ, ਥੱਲੇ ਕਰ ਲਓ ਆਪਣੇ ਹਿਸਾਬ ਨਾਲ। ਆਹ ਵੀ ਸਾਰਾ ਕਿਚਨ ਵਾਲਾ ਸਿਸਟਮ ਆ, ਉਹਦਾ ਕਲਰ ਹੋਰ ਸੀ, ਇਹਦਾ ਕਲਰ ਹੋਰ ਆ, ਦੇਖ ਸਕਦੇ ਹੋ ਤੁਸੀਂ। ਉੱਪਰ ਇਹਦੇ ਪੱਥਰ ਲੱਗਿਆ ਹੋਇਆ, ਬਾਕੀ ਨੀਚੇ ਆ ਸਾਰਾ ਸਨਮੈਕਾ ਲਾਇਆ ਗਿਆ। ਆ ਵੀ ਕਿਚਨ ਵਾਲਾ ਹੀ ਹੈ, ਰਸੋਈ ਵਾਲਾ ਸਮਾਨ ਰੱਖਣ ਵਾਲਾ ਸਾਰਾ। ਆਹ ਆ ਗਏ ਸਾਰੇ ਕੱਪਬੋਰਡ ਵਗੈਰਾ। ਇਹ ਸਾਰਾ ਰਸੋਈ ਵਾਲਾ ਹਿਸਾਬ ਕਿਤਾਬ ਆ ਸਿਸਟਮ ਜਿਹੜਾ। ਆਹ ਸਟਾਲ ਸਾਰੇ ਐਗਜੀਬਿਸ਼ਨ ਚੋਂ ਡਿਫਰੈਂਟ ਹੈ ਤੇ ਇੱਥੇ ਕਿਸੇ ਇੰਸਟੀਚਿਊਟ ਦੇ ਬੱਚੇ ਆਏ ਹੋਏ ਨੇ, ਉਹਨਾਂ ਨੇ ਪੇਂਟਿੰਗਸ ਬਣਾਈਆਂ ਹੋਈਆਂ ਨੇ। ਇਹ ਸਟੂਡੈਂਟਸ ਨੇ ਇੰਸਟੀਚਿਊਟ ਦੇ, ਪੁੱਛਦੇ ਆ ਨਾਲੇ ਆਪਾਂ, ਜਲੰਧਰ ਤੋਂ ਆਏ ਨੇ ਵੀ ਕਿਹੜੇ ਇੰਸਟੀਚਿਊਟ ਤੋਂ ਨੇ। ਬਹੁਤ ਸੋਹਣੀਆਂ ਪੇਂਟਿੰਗਸ ਨੇ ਤਿਆਰ ਕੀਤੀਆਂ ਹੋਈਆਂ ਤੇ ਦੇਖ ਲਓ ਤੁਸੀਂ, ਬੁਰਸ਼ ਦਾ ਕਮਾਲ ਆ ਇਹ, ਬਰਸ਼ ਦੇ ਕਮਾਲ ਨਾਲ ਸਾਰੀਆਂ ਹੱਥੀਂ ਬਣਾਈਆਂ ਹੋਈਆਂ ਨੇ। ਆ ਵੀ ਸਾਰੇ ਹੈਂਡਮੇਡ ਨੇ, ਸਾਰੇ ਹੱਥੀਂ ਬਣਾਏ ਹੋਏ ਨੇ। ਆਹ ਸਾਰੇ ਸਟੂਡੈਂਟਸ ਨੇ ਕਾਲਜ ਤੋਂ। ਕੌਣ ਸਾ ਇੰਸਟੀਚਿਊਟ ਹੈ?
City Institute Jalandhar.
City Institute Jalandhar. ਤੇ ਇਹਨਾਂ ਨੇ ਜੇ ਆਪਨੇ ਬਣਾਈ ਹੈ ਸਾਰੀ? ਸਾਰੋਂ ਨੇ, कॉलेज वालों ने, बच्चों ने, ठीक है। सारे एग्जीबिशन से आपका अलग है, डिफरेंट है, अच्छा है वो। ਓਕੇ ਓਕੇ, ਦੇਖੋ ਇਹ ਸਾਰੀਆਂ ਪੇਂਟਿੰਗ ਸੀਗੀਆਂ ਹੈਂਡਮੇਡ। ਚੱਲੀਏ ਬਈ ਅਮਰਤ ਅੱਗੇ। ਓਕੇ, ਹਾਲ ਨੰਬਰ ਦੋ ਆਪਾਂ ਦੇਖ ਲਿਆ, ਹੁਣ ਆਪਾਂ ਹਾਲ ਨੰਬਰ ਤਿੰਨ 'ਚ ਚੱਲਾਂਗੇ। ਇਸ ਵੀਡੀਓ ਨੂੰ ਇੱਥੇ ਐਂਡ ਕਰਦੇ ਹਾਂ। ਜਿਹੜਾ ਅੱਗੇ ਵਾਲਾ ਪਾਰਟ ਹੈ ਐਗਜੀਬਿਸ਼ਨ ਦਾ, ਉਹ ਅਗਲੇ ਵਲੌਗ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਉਰੇ ਤੱਕ ਆਪਣਾ ਵਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।